ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਜਲੰਧਰ ਭੋਗਪੁਰ ਦੇ ਪੈਂਦਾ ਹੈ, ਜੋ ਕਿ ਨਵਾਂ ਬੱਸ ਸਟੈਂਡ ਹੈ ਭੋਗਪੁਰ ਦਾ ਗਿਣਿਆ ਜਾਂਦਾ। ਇੱਥੇ ਸਾਡੇ ਬੜੀ ਪੁਰਾਣੀ ਜੋ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਆ, ਉਹ ਨੌਜਵਾਨ ਜਿਹੜਾ ਬੜਾ ਵਧੀਆ ਕੰਮ ਕਰ ਰਿਹਾ, ਖੂਨਦਾਨ ਕੈਂਪ ਲਾਉਂਦੇ ਹਰ ਸਾਲ ਇਹ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਅੱਜ, ਉਹ ਇਸ ਸੰਬੰਧ 'ਚ ਕੀ ਕਰ- ਕਹਿਣਾ ਚਾਹੁੰਦੇ ਆ। ਲਓ ਜੀ, ਗੱਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਕੈਂਪ ਦੇ ਵਿੱਚ ਪਹੁੰਚੇ ਹਾਂ। ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਆ। ਤਕਰੀਬਨ ਇਹਨਾਂ ਵੀਰਾਂ ਵੱਲੋਂ, ਨੌਜਵਾਨਾਂ ਵੱਲੋਂ, ਮੇਰੇ ਭਰਾਵਾਂ ਵੱਲੋਂ ਅੱਜ ਤੇਰ੍ਹਵਾਂ ਬਲੱਡ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ ਹੈ। ਇਹ ਬਹੁਤ ਹੀ ਮੁਬਾਰਕਬਾਦ ਆ। ਅਸੀਂ ਸਾਰੀ ਸੰਗਤਾਂ ਇਹਨਾਂ ਨੂੰ ਇਹਨਾਂ ਦੀ ਮੁਬਾਰਕਬਾਦ ਦਿੰਦੇ ਹਾਂ ਇਹਨਾਂ ਨੂੰ, ਤੇ ਜਿਹੜੇ ਵਧਾਈ ਦੇ ਵੀ ਪਾਤਰ ਹੈ ਸਾਰੇ ਨੌਜਵਾਨ, ਕਿਉਂਕਿ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਆਮ ਬੰਦੇ ਨੂੰ ਜਦੋਂ ਬਲੱਡ ਹੀ ਨਹੀਂ ਮਿਲਦਾ ਤੇ ਬੰਦਾ ਵਿਚਾਰਾ ਹਸਪਤਾਲਾਂ ਦੇ ਚੱਕਰ ਖਾ ਖਾ ਤੇ ਬੰਦਾ ਥੱਕ ਜਾਂਦਾ। ਤੇ ਜਦੋਂ ਇਹ ਭਰਾਵਾਂ ਦੇ ਨਾਲ ਸੰਪਰਕ ਕਰਦੇ ਹਾਂ, ਅਸੀਂ ਵੀ ਨਾਲ ਜੁੜੇ ਹੋਏ ਇਹਨਾਂ ਨਾਲ, ਜਲੰਧਰ ਹੋਵੇ ਕਿਤੇ ਵੀ, ਜਦੋਂ ਸਾਨੂੰ ਕੋਈ ਬਲੱਡ ਦਾ ਪੁੱਛਦਾ ਤੇ ਅਸੀਂ ਇਹਨਾਂ ਦਾ ਹੀ ਨੰਬਰ ਦਿੰਦੇ, ਤੇ ਇਹ ਭਰਾ ਸਾਨੂੰ ਬਿਲਕੁਲ ਹੀ ਅ, ਜਲਦ ਤੋਂ ਜਲਦ ਜਿਹੜਾ ਬਲੱਡ ਅਰੇਂਜ ਕਰਕੇ ਦੇ ਦਿੰਦੇ ਮਰੀਜ਼ਾਂ ਨੂੰ। ਤੇ ਸਾਡੀ ਜਥੇਬੰਦੀ ਬਾਬਾ ਦੀਪ ਸਿੰਘ ਸੇਵਾ ਦਲ ਹਰੇਕ ਹਰ ਸਾਲ ਇਹਨਾਂ ਭਰਾਵਾਂ ਦੇ ਨਾਲ ਇੱਥੇ ਪਹੁੰਚਦੇ ਆ, ਇਸ ਬਲੱਡ ਕੈਂਪ ਦਾ ਹਿੱਸਾ ਬਣਦੇ ਆ। ਤੇ ਅਸੀਂ ਸਾਰੀ ਸੰਗਤਾਂ ਨੂੰ ਇਹੀ ਆ ਵੀ ਜਦੋਂ ਤੁਹਾਨੂੰ ਕਿਤੇ ਵੀ ਕੋਈ ਵੀਰ ਭਰਾ ਸੁਣਦਾ ਹੋਵੇ, ਤੁਸੀਂ ਕਿਤੇ ਵੀ ਲੈਣਾ ਹੋਵੇ, ਇਹਨਾਂ ਭਰਾਵਾਂ ਨਾਲ ਸੰਪਰਕ ਕਰ ਸਕਦੇ ਆ। ਤੁਹਾਡੇ ਭੋਗਪੁਰ ਦੇ ਵਿੱਚ ਬਹੁਤ ਸਾਲਾਂ ਤੋਂ ਇਹ ਨਿਰੰਤਰ ਸੇਵਾਵਾਂ ਜਿਹੜੀ ਇਹ ਸੰਸਥਾ ਨਿਭਾ ਰਹੀ ਆ, ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਇਹ ਇੱਦਾਂ ਹੀ ਚੜ੍ਹਦੀ ਕਲਾ 'ਚ ਹਰੇਕ ਸਾਲ ਜਿਹੜਾ ਹੋਰ ਵੀ ਵੱਧ ਤੋਂ ਚੜ੍ਹ ਕੇ ਜਿਹੜਾ ਬਲੱਡ ਕੈਂਪ ਦੇ ਵਿੱਚ ਹਿੱਸਾ
ਇੱਕ ਗੱਲ ਦੱਸੋ, ਜੋ ਪੰਜਾਬ ਦੇ ਵਿੱਚ ਬੜਾ ਦੌਰ ਚੱਲ ਰਿਹਾ ਨਸ਼ਾ ਦਾ, ਅਜੇ ਵੀ ਬੰਦ ਨਹੀਂ ਹੋਇਆ, ਵੱਧ ਗਿਆ ਜ਼ਿਆਦਾ, ਇਹਦੇ ਸੰਬੰਧ ਨੌ ਨੌਜਵਾਨ ਪੀੜ੍ਹੀ ਜਿਹੜੀ ਪੰਜਾਬ ਦੀ ਸਾਡੀ, ਉਹਨੂੰ ਕੋਈ ਚੰਗਾ ਮੈਸੇਜ ਦਿਓ ਜਿਹੜਾ ਕਿ ਪੰਜਾਬ ਸਰਕਾਰ ਨੂੰ ਵੀ ਅਸਰ ਹੋਵੇ, ਪੁਲਿਸ ਪ੍ਰਸ਼ਾਸਨ ਨੂੰ ਵੀ ਅਸਰ ਹੋਵੇ ਤੇ ਨੌਜਵਾਨਾਂ ਨੂੰ।
ਹਾਂਜੀ ਹਾਂਜੀ। ਦੇਖੋ, ਸਰਕਾਰਾਂ ਪ੍ਰਸ਼ਾਸਨ ਹੋਵੇ, ਉਹਨਾਂ ਨੇ ਤਾਂ ਆਪਣਾ ਕੰਮ ਜਿਹੜਾ ਉਹ ਸਾਨੂੰ ਦੀਂਹਦਾ ਹੀ ਆ ਸਾਰਿਆਂ ਨੂੰ ਵੀ ਉਹ ਕੰਮ ਜੇ ਬੰਦ ਕਰਾਉਣਾ ਚਾਹਣ ਤਾਂ ਕੀ ਕੁਝ ਨਹੀਂ ਕਰਾਉਣਾ। ਪਰ ਨੌਜਵਾਨੀ ਨੂੰ ਆਪਣੇ ਪੱਧਰ ਤੇ ਉੱਠ ਕੇ ਜਿੱਦਾਂ ਹੁਣ ਇਹ ਕੈਂਪ ਲੱਗ ਰਿਹਾ, ਇਹਨਾਂ ਦਾ ਹਿੱਸਾ ਬਣੋ, ਇਹਨਾਂ ਨੌਜਵਾਨਾਂ ਦਾ ਅਸੀਂ ਹੌਸਲਾ ਵਧਾਈਏ, ਇਹਨਾਂ ਦੇ ਨਾਲ ਜੁੜੋ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਜਾਂ ਕਿਸੇ ਦਾ ਅਸੀਂ ਕਿਸੇ ਨੂੰ ਬਲੱਡ ਦੇ ਕੇ ਦੇਖਦੇ ਹਾਂ ਕਿ ਹੈਗਾ ਕਿ ਛੋਟਾ ਜਿਹੀ ਗੱਲ ਆ ਵੀ ਬਲੱਡ ਦੇਣਾ, ਪਰ ਜਦੋਂ ਅਸੀਂ ਕਿਸੇ ਦੀ ਜਾਨ ਬਚਦੀ ਆ, ਕੋਈ ਅਸੀਸਾਂ ਦਿੰਦਾ ਆ, ਇਹ ਵੀ ਜਿਹੜਾ ਬੰਦਾ ਨੂੰ ਮਿਲਦੀਆਂ ਅਸੀਸਾਂ ਉਹ ਹੀ ਸਮਝ ਸਕਦਾ ਵੀ ਉਹਨੇ ਕਿੱਡਾ ਵੱਡਾ ਕੰਮ ਕਰ ਲਿਆ। ਇਸ ਕਰਕੇ ਜਦੋਂ ਆਪਾਂ ਇਹ ਸਮਾਜ ਭਲਾਈ ਦੇ ਕਾਰਜਾਂ 'ਚ ਜੁੜਦੇ ਹਾਂ ਤੇ ਸਾਨੂੰ ਨਸ਼ੇ ਵੱਲ ਜਾਂ ਹੋਰ ਕੋਈ ਵਿਕਾਰਾਂ ਵੱਲ ਜਾਣ ਨੂੰ ਮਨ ਹੀ ਨਹੀਂ ਕਰਦਾ, ਦਿਲ ਹੀ ਨਹੀਂ ਕਰਦਾ। ਇਸ ਕਰਕੇ ਤੁਸੀਂ ਜਦੋਂ ਆਪਾਂ ਏਮ ਬਣਾ ਲੈਂਦੇ, ਨੌਜਵਾਨਾਂ ਨੂੰ ਇਹੀ ਅਪੀਲ ਆ, ਆਪਾਂ ਲਾਗੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਕੋਈ ਗਰੀਬ ਬੰਦਾ, ਉਹਦੀ ਹੈਲਪ ਕਰੋ, ਆਪਣੇ ਪੱਧਰ ਤੇ ਉਹਦੀ ਸਹਾਇਤਾ ਕਰੋ। ਤੇ ਜਿੱਦਾਂ ਇੱਦਾਂ ਕਲੱਬ ਚੱਲ ਰਹੇ ਆ, ਉਹਨਾਂ ਦਾ ਸਹਿਯੋਗ ਆਪੇ ਮਨ ਲੱਗਾ ਰਹਿੰਦਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਭੋਗਪੁਰ ਵੱਲੋਂ ਤੇਰ੍ਹਵਾਂ ਖੂਨਦਾਨ ਕੈਂਪ, ਜੋ ਕਿ ਸਾਲਾਨਾ ਖੂਨਦਾਨ ਕੈਂਪ ਹੈ, ਉਹ ਲਵਾਇਆ ਜਾ ਰਿਹਾ, ਜਿਹਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ, ਭੋਗਪੁਰ ਦਾ ਪ੍ਰਸ਼ਾਸਨ ਔਰ ਪ੍ਰਧਾਨ ਜੀ ਸਾਰੇ ਪਹੁੰਚੇ। ਸਾਰਿਆਂ ਦਾ ਸਹਿਯੋਗ, ਨੌਜਵਾਨਾਂ ਦਾ, ਖਾਸ ਕਰਕੇ ਨੌਜਵਾਨਾਂ ਦਾ, ਮੇਰੀਆਂ ਭੈਣਾਂ ਦਾ ਤਾਂ ਸਹਿਯੋਗ, ਮੇਰੀ ਟੀਮ ਜਿਹੜੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ, ਸਾਡੇ ਵਾਈਸ ਪ੍ਰਧਾਨ ਸਰਦਾਰ ਅਰਵਿੰਦਰ ਸਿੰਘ ਜੀ ਝਾਮਟ, ਇਹਨਾਂ ਨਾਲ ਵੀ ਸਾਡਾ ਬਹੁਤ ਪਿਆਰ ਆ ਸਾਰਿਆਂ ਨਾਲ, ਆਪਣੇ ਮੈਂਬਰਾਂ ਨਾਲ। ਅਸੀਂ ਆਪਣੇ ਕਲੱਬ ਵੱਲੋਂ ਖਾਸ ਕਰਕੇ ਮਨਜੋਤ ਭਾਜੀ ਦਾ, ਜੋ ਕਿ ਅਸੀਂ ਅੱਧੀ ਆਵਾਜ਼ ਮਾਰੀ ਦੀ ਆ, ਭਾਜੀ ਹਰ ਸਾਲ ਸਾਡੇ ਕੈਂਪ 'ਚ ਮੌਜੂਦ ਹੁੰਦੇ ਆ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਮੂਹ ਆਏ ਹੋਏ ਦਾਨੀ ਸੱਜਣਾ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਕੈਂਪ ਵਿੱਚ ਪਹੁੰਚ ਕੇ ਸ਼ਿਰਕਤ ਕੀਤੀ ਤੇ ਸਾਡਾ ਹੋਰ ਮਾਣ ਵਧਾਇਆ। ਇਹੋ ਜਿਹੇ ਸੁਭਾਵਿਕ ਮੇਲੇ ਤੁਹਾਡੇ ਸਾਰੇ ਸੱਜਣਾ ਮਿੱਤਰਾਂ ਨਾਲ ਸੋਭਦੇ ਆ, ਸਾਨੂੰ ਇਹ ਚੀਜ਼ਾਂ ਹੌਸਲਾ ਦਿੰਦੀਆਂ। ਸਭ ਤੋਂ ਪਹਿਲਾਂ ਧੰਨਵਾਦ ਭਾਈ ਮਨਜੋਤ ਸਿੰਘ ਜੀ ਦਾ, ਜੋ ਹਰ ਸਾਲ ਇਸ ਕੈਂਪ ਵਿੱਚ ਸ਼ਿਰਕਤ ਕਰਦੇ ਆ ਆਪਣੀ ਟੀਮ ਦੇ ਨਾਲ। ਨਗਰ ਕੌਂਸਲ ਦੇ ਪ੍ਰਧਾਨ ਸਾਹਿਬਾਨ, ਮਾਰਕੀਟ ਐਸੋਸੀਏਸ਼ਨ ਤੋਂ ਪ੍ਰਧਾਨ ਸਾਹਿਬ, ਸਾਡੀਆਂ ਸਮੂਹ ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਸਾਰਿਆਂ ਦਾ ਤਹਿ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਇੱਥੇ ਕੈਂਪ ਵਿੱਚ ਦਰਸ਼ਨ ਦਿੱਤੇ ਆ। ਅਸੀਂ ਸਾਰਿਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇਹ ਸਾਡਾ ਤੇਰ੍ਹਵਾਂ ਕੈਂਪ ਹੈ ਤੇ ਅਸੀਂ ਆਪਣੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਆਸ ਕਰਦੇ ਹਾਂ ਇਹ ਕੈਂਪ ਇਸੇ ਤਰ੍ਹਾਂ ਨਿਰੰਤਰ ਜਿੰਨੀ ਦੇਰ ਸਾਡੇ ਸਾਹ ਚੱਲਦੇ ਆ ਅਸੀਂ ਜਾਰੀ ਰੱਖਾਂਗੇ। ਇਹ ਖੂਨ ਥੈਲੇਸੀਮੀਆ ਪੀੜਤ ਬੱਚਿਆਂ ਨੂੰ ਦਿੱਤਾ ਜਾਂਦਾ ਹੈ, ਜਿਨ੍ਹਾਂ ਬੱਚਿਆਂ ਦਾ ਕੁਦਰਤੀ ਤੌਰ ਤੇ ਖੂਨ ਨਹੀਂ ਬਣਦਾ। ਇਹ ਬਲੱਡ ਬੈਂਕਾਂ ਵੱਲੋਂ ਉਹਨਾਂ ਬੱਚਿਆਂ ਨੂੰ ਖੂਨ ਬਿਨਾਂ ਕਿਸੇ ਪੈਸੇ ਤੋਂ ਦਿੱਤਾ ਜਾਂਦਾ ਹੈ, ਫ੍ਰੀ ਸੇਵਾ 'ਚ ਦਿੱਤਾ ਜਾਂਦਾ ਹੈ। ਇਹਦੀ ਟੈਸਟਿੰਗ ਫੀਸ ਵੀ ਨਹੀਂ ਲਈ ਜਾਂਦੀ, ਸਿਰਫ ਥੈਲੇਸੀਮੀਆ ਬੱਚਿਆਂ ਦੇ ਲਈ। ਅਸੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਹੱਥ ਜੋੜ ਕੇ ਕਿ ਤੁਸੀਂ ਸਿਰਫ ਸਾਨੂੰ ਲੋੜ ਪੈਣ ਤੇ ਫੋਨ ਨਾ ਕਰੋ, ਇਸ ਨੇਕ ਕੰਮ ਵਿੱਚ ਸਾਡਾ ਸਹਿਯੋਗ ਦਿਓ, ਕਿਉਂਕਿ ਖੂਨ ਕਿਸੇ ਫੈਕਟਰੀ ਵਿੱਚ ਨਹੀਂ ਬਣਦਾ, ਮਨੁੱਖ ਤੋਂ ਮਨੁੱਖ ਨੂੰ ਹੀ ਦਿੱਤਾ ਜਾ ਸਕਦਾ ਆ। ਸੋ ਧੰਨਵਾਦ ਸਾਰਾ ਮੀਡੀਆ ਦਾ, ਜਿੰਨੇ ਵੀ ਆਪ ਜੀ ਸਾਰੇ ਪੱਤਰਕਾਰ ਸਾਹਿਬਾਨ ਜਿਨ੍ਹਾਂ ਨੇ ਇਸ ਕੈਂਪ ਦੀ ਕਵਰੇਜ ਕੀਤੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।